ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਇੱਕ ਅਮੋਲਕ ਕਵਿਤਾ ਹੈ, ਜਿਸ ਦਾ ਸਿਰਲੇਖ ਹੈ ਦਾਖਾਂ ਤੇ ਦਾਰੂ। ਇੱਥੇ ਦਾਰੂ ਪੀਣ ਵਾਲਿਆਂ ਤੇ ਕਟਾਕ ਕੀਤਾ ਹੈ ਕਿ ਐਨੇ ਪੁਆੜੇ ਪਾ ਕੇ, ਸ਼ਰਾਬ ਬਣਾ ਕੇ, ਹੋਸ਼ ਨੂੰ ਗਵਾ ਕੇ ਮਸਤ ਰਹਿੰਦੇ ਹੋ। ਪਰ ਅਸਾਂ ਕੋਈ ਪੁਆੜੇ ਨਹੀਂ ਕੀਤੇ। ਜਿਸ ਦਾਖਾਂ ਤੋਂ ਸ਼ਰਾਬ ਬਣਦੀ ਹੈ, ਅਸੀਂ ਸਿਰਫ ਦਾਖਾਂ ਖਾ ਕੇ ਆਪਣੀ ਮਸਤੀ ਵਿੱਚ ਰਹਿੰਦੇ ਹਾਂ, ਨਾਮ ਦੀ ਮਸਤੀ ਵਿੱਚ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ। ਪਹਿਲੇ ਤੋੜਸੇਂ, ਫਿਰ ਵਿੱਚ ਮਟ ਪਾਸੇਂ, ਭੱਠੀ ਚਾੜ੍ਹ ਕੇ ਫਿਰ ਚੁਆਵਣੀ ਤੈਂ, ਫਿਰ ਘੱਤ ਸੁਰਾਹੀ ਤੇ ਪਲਟ ਪਿਆਲੇ, ਨੱਕ ਚੜ੍ਹਾ ਕੇ ਘੁੱਟ ਭਰਾਵਣੀ ਤੈਂ। ਕੌਣ ਕਰੇ ਤਗਾਦੜੇ ਐਡ ਲੰਮੇ, ਹੁਣੇ ਤੋੜਨੀ ਤੇ ਹੁਣੇ ਖਾਵਣੀ ਮੈਂ। ਹੋਸ਼ ਆਪਣੀ ਵਿੱਚ ਤੈਂ ਮਸਤ ਰਹਿਣਾ, ਮਸਤੀ ਵਿੱਚ ਨਾ ਹੋਸ਼ ਗਵਾਵਣੀ ਮੈਂ। ਹਾਂਜੀ, ਹੋਸ਼ ਆਪਣੀ ਵਿੱਚ ਤੈਂ ਮਸਤ ਰਹਿਣਾ, ਮਸਤੀ ਵਿੱਚ ਨਾ ਹੋਸ਼ ਗਵਾਵਣੀ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।